ਦਾ ਟਾਈਮ ਹੈ ਪੇਪਰਾਂ ਦਾ। ਮੈਂ ਸਰ ਅੱਜ ਤਾਂ ਪਰਸ ਗਿਆ, ਕੱਲ੍ਹ ਨੂੰ ਸਾਡੇ ਬੱਚੇ ਦੀ ਵੀ ਕੋਈ ਬਾਂਹ ਖਿੱਚ ਕੇ ਲੈ ਜਾਊਗਾ, ਕੌਣ ਜ਼ਿੰਮੇਵਾਰ ਹੈ ਇੱਥੇ? ਨਸ਼ਾ ਛੁਡਾਊ ਕੇਂਦਰ ਮੇਨ ਜੜ੍ਹ ਹੀ ਉਹ ਹੈ ਜੀ, ਮੇਨ
ਛਡਾਊ ਕੇਂਦਰ ਆ, ਉਹਦੇ ਬਾਹਰ
ਠੀਕ ਹੈ ਜੀ।
ਜੜ੍ਹ ਹੀ ਉਹ। ਅਸੀਂ ਅਰਲੀ ਮਾਰਨਿੰਗ ਜਾਂਦੇ ਹਾਂ, ਉੱਥੇ ਇੰਨਾ ਕੁ ਸਮਾਨ ਪਿਆ ਹੁੰਦਾ, ਸ਼ਾਮ ਨੂੰ ਆਉਂਦੇ ਹਾਂ ਉਦੋਂ ਇੰਨਾ ਰਸ਼ ਹੁੰਦਾ। ਅਸੀਂ ਲੋਕ, ਸਾਡੇ ਬੱਚੇ ਵੀ ਨਾਲ ਹੁੰਦੇ ਆ।
ਬੇਨਤੀ ਕਰਦੇ ਆ ਕਿ ਜਿਹੜਾ ਨਸ਼ਾ ਛੁਡਾਊ ਕੇਂਦਰ ਆ, ਇੱਥੋਂ ਰਿਹਾਇਸ਼ੀ ਏਰੀਆ ਚੋਂ ਚੱਕ ਕੇ ਕਿਤੇ ਬਾਹਰ ਵਾਲੇ ਏਰੀਆ 'ਚ ਕੀਤਾ ਜਾਵੇ, ਤਾਂ ਜੋ ਜਿਹੜੇ ਨਸ਼ੇ ਵਾਲੇ ਲੋਕ ਆ, ਇਹ ਬਾਹਰੋਂ ਬਾਹਰ ਆਪਣਾ ਜੋ ਤੁਸੀਂ ਗੋਲੀ ਲੈਣੀ ਆ, ਜੋ ਨਸ਼ਾ ਛੁਡਾਉਂਦੇ ਆ, ਇਹ ਮਤਲਬ ਰਿਹਾਇਸ਼ੀ ਏਰੀਆ 'ਚ ਨਹੀਂ ਹੋਣਾ ਚਾਹੀਦਾ।
ਛੁਡਾਉਂਦੇ ਆ ਕਿ ਲਾਉਂਦੇ ਆ, ਸਾਨੂੰ ਨਹੀਂ ਪਤਾ ਇਸ ਚੀਜ਼ ਦਾ।
ਹਮੇਸ਼ਾ ਹੀ ਗਲੀ ਦੇ ਬਾਹਰ ਇਹ ਨਸ਼ਾ ਜਿਹੜੇ ਵਾਲੇ ਲੋਕ ਆ।
ਦੋਸਤੋ, Daily Jagraon News ਤੋਂ ਇੱਕ ਖਬਰ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ ਵੀ ਜਿਵੇਂ ਕਿ ਆਮ ਹੀ ਹਰ ਦਿਨ ਚੋਰੀ ਦੀਆਂ ਘਟਨਾਵਾਂ ਸ਼ਹਿਰ ਦੇ ਵਿੱਚ ਪੂਰੇ ਜ਼ੋਰਾਂ ਤੇ ਨੇ। ਹਰ ਰੋਜ਼ ਕੋਈ ਕਿਸੇ ਦਾ ਮੋਟਰਸਾਈਕਲ, ਕਿਸੇ ਦਾ ਪਰਸ ਖੋਹ ਲਿਆ। ਇਹਦੇ ਨਾਲ ਹੀ ਅੱਜ ਕੋਈ ਮਤਲਬ ਸਕੂਲ ਤੋਂ ਮੈਡਮ ਆਪਣੇ ਸਾਰੇ ਇਕੱਠੇ ਆ ਰਹੇ ਸੀਗੇ ਤੇ ਤੁਹਾਨੂੰ ਇਹਦੀ CCTV footage ਵੀ ਅਸੀਂ ਦਿਖਾਵਾਂਗੇ ਵੀ ਕਿਵੇਂ ਦੇਖੋ ਧੜੱਲੇ ਨਾਲ ਚੋਰ ਇੰਨੇ ਜ਼ਿਆਦਾ ਸਰਗਰਮ ਨੇ ਵੀ ਮੋਟਰਸਾਈਕਲ ਤੇ ਆਉਂਦੇ ਨੇ, ਪਰਸ ਖੋਹ ਕੇ ਚਲੇ ਜਾਂਦੇ ਨੇ। ਪੂਰੀ ਘਟਨਾ ਕੀ ਹੈ, ਤੁਹਾਨੂੰ ਜਾਣਕਾਰੀ ਦਿੰਨੇ ਆ। ਮੈਡਮ, ਕੀ ਹੋਇਆ ਜੀ ਅੱਜ? ਕੀ ਨਾਮ ਹੈ ਤੁਹਾਡਾ?
ਹਾਂਜੀ ਸਰ, ਮੇਰਾ ਨਾਮ ਹੈ ਸਪਨਾ ਸਹਿਗਲ।
ਕਿੱਥੇ ਪੜ੍ਹਾਉਂਦੇ ਹੋ ਤੁਸੀਂ?
ਸਰ ਮੈਂ ਬਲੌਸਮ ਕਨਵੈਂਟ ਸਕੂਲ ਲੀਲਾ ਪੜ੍ਹਾਉਂਦੀ ਹਾਂ।
ਇਹ ਕਿੰਨੇ ਕੁ ਵਜੇ ਦੀ ਘਟਨਾ ਜੀ ਇਹ?
ਸਰ ਇਹ ਅਪਰੋਕਸੀਮੇਟਲੀ 3:30 ਵਜੇ ਦਾ ਟਾਈਮ ਸੀਗਾ। ਮੇਰੇ ਨਾਲ ਦੋ ਟੀਚਰ ਹੋਰ ਸੀਗੇ, ਇੱਕ ਇਹ, ਇੱਕ ਇਹ। ਇਹ ਤਾਂ ਬਿਲਕੁਲ ਮੇਰੇ ਨਾਲ ਹੀ ਸੀਗੇ। ਇਹਨਾਂ ਦਾ ਘਰ ਯਾਨੀ ਕਿ ਸਮਝ ਲਓ ਕਿ ਦੋ ਕੁ ਕਦਮ ਪਿੱਛੇ ਸੀਗਾ, ਬਟ ਇਹਨਾਂ ਦੇ ਕੈਮਰੇ ਵਿੱਚ ਹੀ ਉਹ ਚੀਜ਼ ਕੈਪਚਰ ਹੋਈ ਆ।
ਠੀਕ ਹੈ ਜੀ।
ਅਸੀਂ ਲੋਕ ਆ ਰਹੇ ਹਾਂ, ਮੇਰੇ ਪਿੱਛੋਂ ਦੀ ਇਹ ਦੋ ਜਣਿਆਂ ਨੇ ਆਏ ਮੇਰੇ ਹੱਥ 'ਚ ਫੜਿਆ ਸੀ ਅਤੇ ਐਂ ਬਿਲਕੁਲ ਪੁਸ਼ ਕਰਕੇ ਬਹੁਤ ਜ਼ੋਰ ਦੀ ਤਾਂ ਮੇਰੇ ਤੋਂ ਲੈ ਗਏ। ਮੈਂ ਐਂ ਝਟਕੇ ਨਾਲ ਘੁੰਮ ਵੀ ਗਈ ਅਤੇ ਇਹ ਮੈਡਮ, ਮੇਰੀ ਤਾਂ ਆਵਾਜ਼ ਹੀ ਨਹੀਂ, ਇੱਕ ਇਹ ਮੈਡਮ ਨੇ ਬਹੁਤ ਚੀਕਾਂ ਚੁੱਕਾਂ ਮਾਰੀਆਂ। ਜਿੰਨੇ ਆਲੇ ਦੁਆਲੇ ਲੋਕ ਸੀ ਉਹ ਸਿਰਫ ਬਾਹਰ ਹੀ ਨਿਕਲ ਸਕਦੇ ਸੀ। ਹੁਣ ਇੰਨੀ ਫਾਸਟ ਜੇ ਕੋਈ 100 ਸਪੀਡ 'ਤੇ ਜਾਂਦਾ ਹੋਵੇ ਤਾਂ ਮਗਰ ਤਾਂ ਉਹਦੇ ਕੋਈ ਵੀ ਨਹੀਂ ਜਾਊਗਾ, ਜਾ ਹੀ ਨਹੀਂ ਗਏ ਸੀ।
ਉਹ ਦੋ ਜਣੇ ਸੀਗੇ ਜੀ?
ਹਾਂਜੀ, ਦੋ ਸੀ, ਕਿਉਂਕਿ ਪਿਛਲੇ ਨੇ ਫੜਿਆ ਮੇਰੇ ਤੋਂ, ਉਹਦੀ ਲੋਈ ਲਿੱਤੀ ਹੋਈ ਸੀਗੀ, ਮੂੰਹ ਮਾ ਸ਼ਾਇਦ ਉਹਦਾ ਕਵਰ
ਅੱਛਾ ਜੀ।
ਉਹਨਾਂ ਨੇ ਆਪਣਾ ਫੇਸ ਵਗੈਰਾ ਕਵਰ ਕੀਤਾ ਹੋਇਆ ਤੇ ਬਸ ਕੋਲ ਆ ਕੇ ਉਹਨਾਂ ਨੇ ਆਪਣਾ ਮੋਟਰਸਾਈਕਲ ਜਿਹੜਾ ਸਲੋ ਕੀਤਾ।
ਹੀ ਸੀ, ਸਾਰਾ ਕੁਝ ਕਵਰ ਕੀਤਾ ਹੋਇਆ ਸੀਗਾ। ਕਿਉਂਕਿ ਸਾਨੂੰ ਥੋੜ੍ਹੀ ਜਿਹੀ ਇੰਟੀਮੇਸ਼ਨ ਹੋਈ ਹੈ, ਕਿਉਂਕਿ ਉਹ ਮੈਮ ਕਹਿੰਦੇ ਕਿ ਉਹ ਦੋ ਜਣੇ ਜਿਹੜੇ ਹੈਗੇ ਸੀ ਨਾ, ਉਹ ਇੱਥੇ ਇੱਕ ਨਵਾਂ ਪ੍ਰੇਮ ਜੁਐਲਰਸ ਖੁੱਲ੍ਹਿਆ ਵਾ, ਜਿੱਥੇ ਆਹ
ਅੱਛਾ ਜੀ।
ਨਸ਼ਾ ਛੁਡਾਊ ਕੇਂਦਰ ਆ, ਉਹਦੇ ਬਾਹਰ ਹਮੇਸ਼ਾ ਹੀ ਸਾਰੇ ਉੱਥੇ ਖੜੇ
ਨਸ਼ਾ ਛੁਡਾਊ ਕੇਂਦਰ ਮੇਨ ਜੜ੍ਹ ਹੀ ਉਹ ਹੈ ਜੀ, ਮੇਨ ਜੜ੍ਹ ਹੀ ਉਹ।
ਠੀਕ ਹੈ ਜੀ।
ਅਸੀਂ ਅਰਲੀ ਮਾਰਨਿੰਗ ਜਾਂਦੇ ਹਾਂ, ਉੱਥੇ ਇੰਨਾ ਕੁ ਸਮਾਨ ਪਿਆ ਹੁੰਦਾ, ਸ਼ਾਮ ਨੂੰ ਆਉਂਦੇ ਹਾਂ ਉਦੋਂ ਇੰਨਾ ਰਸ਼ ਹੁੰਦਾ।
ਸਵੇਰੇ ਸ਼ਾਮ ਉੱਥੇ ਹਮੇਸ਼ਾ ਹੀ ਨਸ਼ੇ ਵਾਲੇ ਖੜੇ ਰਹਿੰਦੇ।
ਅਸੀਂ ਲੋਕ, ਸਾਡੇ ਬੱਚੇ ਵੀ ਨਾਲ ਹੁੰਦੇ ਆ। ਸਰ ਅੱਜ ਤਾਂ ਪਰਸ ਗਿਆ, ਕੱਲ੍ਹ ਨੂੰ ਸਾਡੇ ਬੱਚੇ ਦੀ ਵੀ ਕੋਈ ਬਾਂਹ ਖਿੱਚ ਕੇ ਲੈ ਜਾਊਗਾ, ਕੌਣ ਜ਼ਿੰਮੇਵਾਰ ਹੈ ਇੱਥੇ? ਅਗਲੇ ਨੂੰ ਕੋਈ ਫਰਕ ਨਹੀਂ ਪੈਣਾ ਇਸ ਚੀਜ਼ ਦਾ, ਪਰ ਸਾਡੀ ਤਾਂ ਜਾਹ ਜਹਾਨ ਜਾਂਦਾ ਹੋ ਜਾਣਾ ਇੱਥੋਂ। ਇਹ ਚੀਜ਼ ਦਾ ਇਹ 3:30 ਵਜੇ ਦੀ ਗੱਲ ਹੈ, 3:30, 2:45 ਹੀ ਹੋਏ ਹੋਣੇ, 3:45 ਵੀ ਨਹੀਂ ਹੋਏ ਅਜੇ ਤਾਂ।
ਕਿੰਨੇ ਵਜੇ ਦੀ ਘਟਨਾ ਜੀ ਇਹ?
ਮੈਂ ਇਹ ਦੌੜੇ ਦੌੜੇ ਮੇਰੇ ਤੋਂ ਵੀ ਤੇਜ਼ ਆਏ ਆ ਕਿ ਸ਼ਾਇਦ ਕੋਈ ਚੀਕਾ ਰੌਲੀ ਸੁਣ ਲਵੇ, ਬਟ ਕਿਹਨੇ ਸੁਣਨੀ ਸੀਗੀ? ਜਿੰਨੇ ਸੁਣਨੀ ਵੀ ਸੀ ਉਹਨਾਂ ਨੂੰ ਯਾਰ ਬਹੁਤ ਜ਼ੋਰ ਦੀ ਪਾਸ ਆਊਟ ਕਰਕੇ ਉਹ ਨਿਕਲ ਗਏ।
ਜਣੀ ਜਿਹੜਾ ਨਸ਼ਾ ਛੁਡਾਊ ਕੇਂਦਰ ਹੈ, ਜਣੀ ਤੁਸੀਂ ਅੱਗੇ ਵੀ ਜਦੋਂ ਜਾਂਦੇ ਹੋ ਤਾਂ ਉੱਥੇ ਤਕਰੀਬਨ
ਹੁੰਦਾ ਸਰ ਉੱਥੇ ਰਸ਼, because ਇਹ ਆ ਸਰ ਉੱਥੋਂ
ਉੱਥੋਂ ਦੀ ਲੰਘਣਾ ਵੀਰੇ ਬਹੁਤ ਔਖਾ ਵਾ। ਉੱਥੋਂ ਦੀ ਆਮ ਪਬਲਿਕ ਵਿੱਚ ਲੇਡੀਜ਼ ਲਈ ਲੰਘਣਾ ਉੱਥੋਂ ਦੀ ਬਹੁਤ ਜ਼ਿਆਦਾ ਔਖਾ।
ਸਾਨੂੰ ਬਹੁਤ ਮੁਸ਼ਕਿਲ ਹੈ ਉੱਥੋਂ।
ਅਸੀਂ ਬਹੁਤ ਔਖੇ ਹੋ ਕੇ ਅੱਗੇ ਦੇ ਲੰਘਦੇ ਆ। ਅਸੀਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਜਿਹੜਾ ਨਸ਼ਾ ਛੁਡਾਊ ਕੇਂਦਰ ਆ, ਇੱਥੋਂ ਰਿਹਾਇਸ਼ੀ ਏਰੀਆ ਚੋਂ ਚੱਕ ਕੇ ਕਿਤੇ ਬਾਹਰ ਵਾਲੇ ਏਰੀਆ 'ਚ ਕੀਤਾ ਜਾਵੇ, ਤਾਂ ਜੋ ਜਿਹੜੇ ਨਸ਼ੇ ਵਾਲੇ ਲੋਕ ਆ, ਇਹ ਬਾਹਰੋਂ ਬਾਹਰ ਆਪਣਾ ਜੋ ਤੁਸੀਂ ਗੋਲੀ ਲੈਣੀ ਆ, ਜੋ ਨਸ਼ਾ ਛੁਡਾਉਂਦੇ ਆ, ਇਹ ਮਤਲਬ ਰਿਹਾਇਸ਼ੀ ਏਰੀਆ 'ਚ ਨਹੀਂ ਹੋਣਾ ਚਾਹੀਦਾ।
ਛੁਡਾਉਂਦੇ ਆ ਕਿ ਲਾਉਂਦੇ ਆ, ਸਾਨੂੰ ਨਹੀਂ ਪਤਾ ਇਸ ਚੀਜ਼ ਦਾ।
ਹਮੇਸ਼ਾ ਹੀ ਗਲੀ ਦੇ ਬਾਹਰ ਇਹ ਨਸ਼ਾ ਜਿਹੜੇ ਵਾਲੇ ਲੋਕ ਆ, ਇੱਥੇ ਹੀ ਖੜੇ ਰਹਿੰਦੇ ਆ।
ਸਾਡਾ ਲੰਘਣਾ ਉੱਥੋਂ ਬਹੁਤ ਔਖਾ ਹੋ ਜਾਂਦਾ, ਬੱਚਿਆਂ ਲਈ ਬਹੁਤ ਔਖਾ ਹੈ।
ਮੇਰਾ ਉਹਦੇ ਵਿੱਚ
ਅਸੀਂ ਬੱਚਿਆਂ ਨੂੰ ਇਕੱਲਿਆਂ ਨੂੰ ਅਸੀਂ ਗਲੀ ਦੇ ਬਾਹਰ ਹੀ ਕਿਸੇ ਦੁਕਾਨ ਤੇ ਕੁਝ ਲੈਣ ਵੀ ਨਹੀਂ ਭੇਜ ਸਕਦੇ ਕਿ ਕਿਸੇ ਵੇਲੇ ਵੀ ਕੋਈ ਵੀ ਘਟਨਾ ਵਾਪਰ ਸਕਦੀ ਆ।
ਘਰਾਂ 'ਚ ਘਰ ਹੋਣ ਦੇ ਬਾਵਜੂਦ ਸਾਡੇ ਬੱਚੇ ਘਰੇ ਤੜੇ ਹੋਏ ਨੇ।
ਹਰ ਰੋਜ਼ ਨਿੱਤ ਦੀ ਦਿਹਾੜੀ ਇੱਥੇ ਘਰ ਦੇ ਮੂਹਰੋਂ ਕੋਈ ਨਾ ਕੋਈ ਕਿਸੇ ਦਾ ਮੋਟਰਸਾਈਕਲ ਚੋਰੀ ਹੋ ਜਾਂਦਾ। ਕਦੇ ਅੱਜ ਹੁਣ ਸਾਡਾ ਪਰਸ ਖੋਹ ਲਿਆ, ਕੱਲ੍ਹ ਨੂੰ ਬੱਚਿਆਂ ਨੂੰ ਵੀ ਚੱਕ ਕੇ ਲੈ ਕੇ ਜਾ ਸਕਦੇ ਆ।
ਕੌਣ ਜ਼ਿੰਮੇਵਾਰ ਹੈ ਇਸ ਚੀਜ਼ ਦਾ? ਅੱਜ ਮੇਰਾ ਇੰਨਾ ਨੁਕਸਾਨ ਹੋਇਆ, ਮੇਰਾ ਵਿੱਚ ਮੋਬਾਈਲ ਸੀ, ਮੇਰੇ ਪੈਸੇ ਸੀ, ਮੇਰੇ ਜ਼ਰੂਰੀ ਡਾਕੂਮੈਂਟ ਸੀਗੇ, ਮੇਰੇ ਸਕੂਲ ਦੇ ਕਾਗਜ਼ ਪੱਤਰ ਸੀਗੇ।
ਇਸ ਚੀਜ਼ ਦਾ ਕੌਣ ਜ਼ਿੰਮੇਵਾਰ ਹੋਊਗਾ?
ਕੁਝ ਹੋਰ ਵੀ ਹੋ ਸਕਦਾ ਵਾ ਵਿੱਚ ਆਪਣਾ ਪਰਸਨਲ, ਕਈ ਵਾਰੀ ਬੰਦੇ ਦੇ ਮਾਈਂਡ 'ਚ ਵੀ ਨਹੀਂ ਹੁੰਦਾ, ਪਰ ਇੰਨਾ ਭਰਪਾਈ ਕੌਣ ਕਰੂ?
ਤੇ ਇਹ ਚੀਜ਼ ਲਈ ਤੁਸੀਂ ਜੀ ਕਦੇ ਨਸ਼ਾ ਛਡਾਊ ਕੇਂਦਰ ਲਈ ਜਾਂ ਐਮਸੀ ਨੂੰ ਜਾਂ ਕਿਤੇ ਹੋਰ ਕਿਸੇ ਮਹੱਲਾ ਵਾਸੀ ਨੇ ਕਿਹਾ?
ਹਾਂਜੀ, ਬਹੁਤ ਵਾਰੀ ਕਿਹਾ ਜੀ ਅਸੀਂ ਕਿ ਇੱਥੋਂ ਇਹਨੂੰ ਚੁਕਾਇਆ ਜਾਵੇ, ਇਹਨੂੰ ਬਾਹਰੋਂ ਬਾਹਰ ਕਿਤੇ ਲੈ ਕੇ ਜਾਇਆ ਜਾਵੇ, ਵੀ ਇੱਥੇ ਵਧੀਆ ਨਹੀਂ ਲੱਗਦਾ ਕਿ ਰਿਹਾਇਸ਼ੀ ਏਰੀਆ ਵਾ, ਦੇਖਦੇ ਹਮੇਸ਼ਾ ਹੀ ਤਾਂਘ 'ਚ ਰਹਿੰਦੇ ਆ ਕਿ ਕਿਹੜਾ ਲੋਕ ਇੱਥੇ ਦੀ ਜਾਊਗਾ, ਕਿਹੜੀ ਲੇਡੀ ਇੱਥੋਂ ਦੀ ਲੰਘੂਗੀ।
ਬਹੁਤ ਵਾਰੀ ਕਿਹਾ।
ਅਸੀਂ ਕਦੇ ਉਹ ਪਰਸ ਖੋਹ ਲੈਂਦੇ ਆ, ਕਦੇ ਉਹ ਚੇਨੀ ਖੋਹ ਲੈਂਦੇ ਆ, ਕਦੇ ਕੁਝ ਖੋਹੰਦੇ ਆ। ਅਸੀਂ ਬਹੁਤ ਪਰੇਸ਼ਾਨ ਹੋ ਚੁੱਕੇ ਆ।
ਤੇ ਹੁਣ ਪੁਲਿਸ ਕੰਪਲੇਂਟ ਕਰਵਾਈ ਹੈ ਜੀ ਤੁਸੀਂ?
ਹਾਂਜੀ ਸਰ, ਮੇਰੇ ਹਸਬੈਂਡ ਆ ਰਹੇ ਆ, ਲੁਧਿਆਣੇ ਜੋਬ ਕਰਦੇ ਆ ਕ੍ਰਿਸ਼ਨਾ ਹਸਪੀਟਲ ਦੇ ਵਿੱਚ, ਆ ਰਹੇ ਆ। ਫੋਨ ਤਾਂ ਬੰਦ ਕਰਵਾ ਦਿੱਤਾ ਸ਼ਾਇਦ ਉਹਨਾਂ ਨੇ, ਬਟ ਹੁਣ ਉਹ ਆ ਰਹੇ ਆ, ਥੋੜ੍ਹੀ ਦੇਰ ਤੇ ਪਹੁੰਚ ਜਾਣਗੇ, ਫਿਰ ਜਾਵਾਂਗੇ।
ਠੀਕ ਹੈ। ਸਮੇਂ ਦੀਆਂ ਸਰਕਾਰਾਂ ਤੇ ਪ੍ਰਸ਼ਾਸਨ ਨੂੰ ਦੇਖੋ ਜੀ, ਇਹ ਇੱਕ ਚੰਗਾ, ਇਹ ਵਧੀਆ ਮਹੱਲਾ ਵਾ। ਮਹੱਲਾ ਵਾਸੀ ਤੁਸੀਂ ਦੇਖ ਸਕਦੇ ਹੋ ਵੀ ਕਿੰਨੀ ਟੈਨਸ਼ਨ ਦੇ ਵਿੱਚ ਨੇ।
ਸਰ, ਇਹ ਉਹਨਾਂ ਦੇ ਬਾਹਰ ਖੜੇ ਆ, ਮੈਂ ਨਹੀਂ ਅੰਦਰ ਵੜੀ, ਉਹ ਤੋਂ ਸਾਰੇ ਬਾਹਰ ਖੜੇ ਆ, ਕੋਈ ਨਹੀਂ ਗਿਆ।
ਇੱਕ ਨਸ਼ਾ ਛਡਾਊ ਕੇਂਦਰ ਕਰਕੇ ਕਿੰਨਾ ਪਰੇਸ਼ਾਨ ਨੇ ਇਹ, ਤੇ ਮੰਨ ਲਓ ਵੀ ਇਹਨਾਂ ਦੇ ਹਸਬੈਂਡ ਵੀ ਜਿਵੇਂ ਜੌਬ ਤੇ ਨੇ ਇਹ ਖੁਦ, ਤੇ ਇੱਕ ਬੰਦੇ ਨੂੰ ਕਿੰਨਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਮੈਨੂੰ ਫੋਨ ਆਈ ਜਾਂਦਾ।
ਵੀ ਸਮੇਂ ਦੀ ਸਰਕਾਰ ਨੂੰ ਮੌਕੇ ਦੀ ਇਹ ਚੀਜ਼ ਦੀ ਕਰਨੀ ਚਾਹੀਦੀ ਹੈ ਵੀ ਇਹ ਨਸ਼ਾ ਛਡਾਊ ਕੇਂਦਰ ਨੂੰ ਬਾਹਰ ਲਿਆਇਆ ਜਾ ਸਕੇ ਤਾਂ ਕਿ ਚੋਰੀਆਂ ਤੋਂ ਨਿਜਾਤ ਆ ਸਕੇ, ਕਿਉਂਕਿ ਇਹਨਾਂ ਦਾ ਸਿੱਧਾ ਸਿੱਧਾ ਕਹਿਣਾ ਹੈ ਵੀ ਇਹ ਪਹਿਲਾਂ ਵੀ ਕਈ ਵਾਰੀ ਜਦੋਂ ਅਸੀਂ ਲੰਘਦੇ ਹਾਂ ਸਵੇਰੇ ਸ਼ਾਮ, ਬੱਚਿਆਂ ਦਾ ਨਿਕਲਣਾ ਇੱਥੋਂ ਦੀ ਬਹੁਤ ਹੀ ਮੁਸ਼ਕਲ ਹੈਗਾ। ਨਸ਼ਾ ਛਡਾਊ ਕੇਂਦਰ ਦੀਆਂ ਬਹੁਤ ਵਾਰ ਪਹਿਲਾਂ ਵੀ ਵੀਡੀਓ ਕੰਪਲੇਂਟਾਂ, ਖਬਰਾਂ ਬਹੁਤ ਲੱਗ ਚੁੱਕੀਆਂ ਨੇ, ਪਰ ਪ੍ਰਸ਼ਾਸਨ ਦਾ, ਇੱਥੋਂ ਦੇ ਐਮਐਲਏ ਨੂੰ ਵੀ ਚਾਹੀਦਾ ਵਾ, ਕਿਉਂਕਿ ਜੇ ਤੁਹਾਡੀ ਪਰਜਾ ਇੱਥੇ ਦੁਖੀ ਹੈ ਤਾਂ ਤੁਸੀਂ ਇਹਦੇ ਵੱਲ ਧਿਆਨ ਦੇ ਸਕਦੇ ਹੋ ਜੀ। ਮੌਕੇ ਦੀ ਸਰਕਾਰ ਹੈ, ਬੀਬੀ ਸਰਬਜੀਤ ਕੌਰ ਮਾਣੂਕੇ ਨੂੰ ਮੈਂ ਹਰ ਖਬਰ ਦੇ ਵਿੱਚ ਕਹਿਣਾ ਹੁੰਨਾ ਵੀ ਉਹ ਇਸ ਚੀਜ਼ ਵੱਲ ਧਿਆਨ ਦੇਣ। ਜੇ ਇੱਕ ਟੀਚਰ ਸੇਫ ਨਹੀਂ ਹੈਗਾ ਜਿਹੜਾ ਬੱਚਿਆਂ ਨੂੰ ਸੇਧ ਦੇਣ ਵਾਲਾ ਹੈ, ਤੇ ਹੋਰ ਇੱਥੇ ਕੌਣ ਹੋਊਗਾ? ਹਰ ਰੋਜ਼ ਦੀਆਂ ਘਟਨਾਵਾਂ, ਪੁਲਿਸ ਪ੍ਰਸ਼ਾਸਨ ਬਿਲਕੁਲ ਸੁਸਤ ਹੈ। ਕੋਈ ਮਤਲਬ ਕਿਸੇ ਦਾ ਮੋਟਰਸਾਈਕਲ ਚੱਕਿਆ ਜਾਂਦਾ ਹੈ, ਕਿਸੇ ਦਾ ਪਰਸ ਖੋਇਆ ਜਾਂਦਾ ਹੈ, ਕੋਈ ਕਦੇ ਦੁਬਾਰਾ ਇਹੀ ਜਿਹੀ ਨਿਊਜ਼ ਮਤਲਬ ਆਉਂਦੀ ਨਹੀਂ ਵੀ ਉਹ ਬੰਦਾ ਫੜ ਕੇ ਜਿਹੜਾ ਲੋਕਾਂ ਸਾਹਮਣੇ ਪੇਸ਼ ਕਰਿਆ ਜਾਵੇ ਵੀ ਇਹਦੀ ਗਲਤੀ ਸੀਗੀ। Daily Jagraon News ਤੋਂ ਮੁਕੇਸ਼ ਕੁਮਾਰ ਭਗਵਾਨ ਭੰਗੂ ਦੀ ਵਿਸ਼ੇਸ਼ ਰਿਪੋਰਟ। ਠੀਕ ਹੈ।